ਚੱਲ ਚੱਲ ਝੋਟਿਆ ਚੱਲ, ਲਾਵਾਂਗੇ ਖਿਡਾਰੀਆਂ ਤੇ। ਤੇ ਇੱਥੇ ਵੀ ਇਹ ਵੀ ਪੰਜ ਸੌ ਪੰਜ ਹੀ ਆ, ਵਧੀਆ ਸੜਕੋ, ਸਸਤਾ ਪੈਂਦਾ ਗਾ, ਬਾਹਲੇ ਖਰਚੇ ਨਾਲ ਕੋਈ ਫਾਇਦਾ ਨਹੀਂ।
ਨਾਲ ਦੂਜੀ ਵੀ ਆ।
ਤੇ ਹੁਣ ਜਾਨਾ ਤੂੰ,
ਓਏ ਇੱਕ ਹੋਰ ਪਵਾਇਆ, ਇੱਕ ਪਵਾਇਆ ਬਸ। ਇੱਕ ਪੈ ਪਾ ਦੂੰ, ਉਹਦਾ ਰਹਿ ਗਿਆ ਦੋ ਅੱਧਾ ਕਿੱਲਾ।
ਤੇ ਐਡੀ ਕਾਹਲੀ ਕਾਹਦੀ ਆ ਤੈਨੂੰ ਜਾਣ ਦੀ? ਅੱਧ ਬਚਾ ਲਿਓ ਭੈਣਾ, ਇੱਕ ਖਿਡਾਰੀ ਮਿਸ ਹੋ ਜੂਗਾ।
ਮੈਂ ਮਸ਼ੀਨ ਤੇ ਉਹ ਕਰਨਾ।
ਉਹ ਕੋਈ।
ਓਏ ਸਹੀ ਆ, ਓਕੇ ਲੱਗਿਆ ਰੇ। ਬਾਬਿਓ ਕੀ ਹਾਲ ਚਾਲ ਨੇ ਸਾਰਿਆਂ ਦੇ, ਠੀਕ ਠਾਕ ਹੋ? ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਆਏ ਆ ਸਪਰੇਅ ਕਰਨ ਮੱਕੀ ਤੇ। ਸ਼ਾਮ ਦਾ ਟਾਈਮ ਆ ਸਾਢੇ ਛੇ ਛੇ ਦਾ, ਤੇ ਮੱਕੀ ਅੱਜ ਅੱਜ ਆਪਣੀ ਹੋ ਗਈ ਆ ਚੌਦਾਂ ਦਿਨਾਂ ਦੀ। ਮੱਕੀ ਬਹੁਤ ਸੋਹਣੀ ਹਰੀ ਹੋਈ ਆ। ਤੇ ਸਪਰੇਅ ਕਰਦੇ ਆ ਆਪਾਂ। ਸਪਰੇਅ ਆਪਾਂ ਕੋਈ ਬਹੁਤੀ ਮਹਿੰਗੀ ਨਹੀਂ ਕਰੀਗੀ, ਪੰਜ ਸੌ ਪੰਜ ਕਰੀ ਆ। ਵਧੀਆ ਸਪਰੇਅ ਆ ਇਹ, ਇੱਕ ਤਾਂ ਪੈਂਦੀ ਸਸਤੀ ਆ ਪੰਜ ਸੌ ਪੰਜ, ਬਹੁਤੀਆਂ ਮਹਿੰਗੀਆਂ ਸੜਕਾਂ ਨਾਲੋਂ। ਇਹਨੇ ਵੀ ਮਾਰ ਦੇਣੀ ਆ, ਬਾਕੀ ਮੌਸਮ ਦੇ ਸਿਰ ਤੇ ਹੁੰਦੀ ਯਾਰ। ਜੇ ਬਾਹਲਾ ਮੌਸਮ ਠੀਕ ਹੋਵੇ ਤਾਂ ਘੱਟ ਪੈਂਦੀ ਆ, ਜੇ ਮੌਸਮ ਹੀ ਉਹਦਾ ਫਿਰ ਬਾਹਲੀ ਜ਼ਿਆਦਾ ਪੈਂਦੀ ਆ। ਤੇ ਆਪਾਂ ਤਾਂ ਆਹੀ ਛਿੜਕਦੇ ਹੁੰਦੇ ਆ ਪੰਜ ਸੌ ਪੰਜ, ਵਧੀਆ ਰਿਜ਼ਲਟ ਹੈ ਇਹਦਾ। ਤੇ ਮੱਕੀ ਆਪਣੀ ਬਹੁਤ ਸੋਹਣੀ ਆ, ਵਧੀਆ ਏ। ਤੇ ਪਹਿਲਾ ਢੋਲ ਹੀ ਹਜੇ ਚੱਕਿਆ ਗਾ ਮੁੰਡੇ ਨੇ, ਦੇਖੋ ਕਿੰਨੇ ਢੋਲ ਪਾਉਂਦਾ ਗਾ। ਕਿੰਨੇ ਢੋਲ ਪਾਉਣੇ ਚਾਹੀਦੇ ਆ ਬਾਈ ਮੱਕੀ ਦੇ ਵਿੱਚ? ਵੈਸੇ ਆਪਾਂ ਤਾਂ ਪਾ ਰਹੇ ਆ ਕਿੱਲੇ ਦੇ ਛੇ ਢੋਲ, ਪੰਜ ਪੰਜ ਛੇ ਢੋਲ ਪਏ ਨੇ ਜਮਾਂ ਭਿਉਂ ਦੇ ਨਾਲ ਥਾਂ। ਤੇ ਬਾਕੀ ਕਿਸੇ ਹਿਸਾਬ ਕਿਤਾਬ ਆ, ਕੋਈ ਚਾਰ ਪਾ ਲੈਂਦਾ, ਕੋਈ ਤਿੰਨ। ਆਪਾਂ ਪੰਜ ਛੇ ਢੋਲ ਤਾਂ ਪਾਉਣੇ ਹੀ ਪਾਉਣੇ ਆ, ਫਿਰ ਜਗ੍ਹਾ ਨਹੀਂ ਰਹਿੰਦੀ, ਵਧੀਆ ਵੱਜ ਜਾਂਦੀ ਸਪਰੇਅ। ਕਿਉਂਕਿ ਮੱਕੀ ਨੂੰ ਜੇ ਇੱਕ ਵਾਰੀ ਸੁੰਡੀ ਪੈ ਗਈ ਫਿਰ ਇਹ ਮਰਦੀ ਨਹੀਂ, ਬਹੁਤ ਔਖੀ ਮਰਦੀ ਆ। ਹਾਂ ਵੀ ਸਿਕੰਦਰਾ ਸੱਟਾਂ ਜਮਾਂ ਤਾੜੇ ਤੇ ਆ, ਮੇਰੀ ਲੋੜ ਤਾਂ ਨਹੀਂ ਪੈਣੀ?
ਜਮਾਂ ਬਾਈ। ਨਹੀਂ ਬਾਈ, ਕੱਲੇ ਹੀ ਛਿੜਕ ਦੂੰ।
ਦੇਖ ਲਾ,
ਨਹੀਂ ਬਾਈ।
ਦੇਖਦੇ ਕਿੰਨੇ ਢੋਲ। ਇੱਕ ਆਪਾਂ ਪੈਪ ਬਦਲੀ ਇਹਦੇ ਆ, ਤਿੰਨ ਮੂੰਹ ਹੀ ਲਿਆਂਦੀ ਆ, ਤਿੰਨ ਥਾਈਂ ਭਾਰ ਆ ਇਹਦਾ। ਜੇ ਤਾਂ ਇਹ ਕਾਮਯਾਬ ਹੋ ਗਈ ਤੇ ਆਪਾਂ ਇਹ ਚਲਾਵਾਂਗੇ, ਜੇ ਨਾ ਹੋਈ ਤਾਂ ਫਿਰ ਆ ਦੂਜੀ ਪੈਪ ਤਾਂ ਹੈਗੀ ਹੈਗੀ ਆ। ਮੈਨੂੰ ਲੱਗਦਾ ਵਧੀਆ ਜੀ
ਮੰਜੀ ਵਾਲਾ ਬਾਈ ਪਾਸੇ ਹੋ ਕੇ ਵੇਖ ਬਣਦਾ ਕੀ ਹੈ।
ਬੰਦਾ ਕਿ ਬਣਾਏਗਾ ਧੁੰਦ ਪੂਰੀ।
ਜਮਾਂ।
ਚਲੋ ਦੇਖਦੇ ਆ ਕਿੰਨੇ ਢੋਲ ਛਿੜਕਦਾ ਤੂੰ, ਕਿੰਨੀ ਜਗ੍ਹਾ ਲਿਆਂਦੀ ਐ ਇਹ ਪੈਪ। ਚਾਰ ਸਿਹਾੜੀ ਲਿਆਊ ਮੈਨੂੰ ਲੱਗਦਾ, ਜ਼ੋਰ ਨਾਲ ਖਿੱਚ, ਐ ਨਹੀਂ ਸਟਾਰਟ ਹੋਣੀ ਉੱਤ। ਚੱਲ ਪਰਲੇ ਪਾਸੋਂ ਵਧੀਆ ਸਟਾਰਟ ਹੁੰਦੀ ਆ, ਸਿੱਧਾ ਕਰ ਲਾ ਢੋਲ। ਮੈਂ ਪਹਿਲੀ ਕਿੱਕ ਸਟਾਰਟ ਕਰ ਦੇਣਾ ਜਮਾਂ। ਆ ਵੀ ਸਾਡਾ ਜੁਗਾੜ ਹੀ ਲਾਇਆ ਵਾ ਹੈ ਤਾਂ ਇੱਕ, ਉਹ ਟੁੱਟ ਗਈ ਸੀ ਇੱਕ ਦਿਨ ਰੱਸੀ, ਖੇਤ ਇੱਥੇ ਸਪਰੇਅ ਕਰਦੇ ਸੀਗੇ ਆਪਾਂ ਬਾਈ, ਤੇ ਰੱਸੀ ਟੁੱਟ ਗਈ ਮੌਕੇ ਤੇ, ਉਹਦੀ ਪੁਲੀ ਕੱਢ ਕੇ ਤੇ ਆ ਵਿੱਚ ਸਕਰੂ ਕੱਸਤੇ ਸੀ, ਤੇ ਐ ਹੁਣ ਟਰੈਕਟਰ ਵਾਂਗੂ ਪੁਲੀ ਪਾ ਲਈਦੀ ਉੱਤੇ ਆ ਬਲੇਟ ਕੇ ਖਿੱਚ ਲਈ, ਤੇ ਉਹਦਾ ਜੱਬ ਹੀ ਆ ਯਾਰ, ਉਹਦਾ ਸਪਰਿੰਗ ਆ ਟੁੱਟਿਆ ਹੀ ਰਹਿੰਦਾ ਹੈਗਾ। ਚੱਲ ਖਿੱਚੇ ਦੱਸ ਪਹਿਲੀ ਵਾਰੀ। ਓ ਜਾ ਇਸ ਚੋਗ ਲਾ ਲਾ, ਚੋਗ ਤਾਂ ਲਾਈ ਨਹੀਂ।
ਪਹਿਲੇ ਹੱਥ ਸਟਾਰਟ ਕਰ ਦਿੰਦਾ ਮੈਂ। ਇਹਦੇ ਨਾਲ ਆਹ ਤਾਂ ਪੰਗਾ ਹੈਗਾ ਬਾਈ, ਵਾਰੀ ਵਾਰੀ ਰੱਸੀ ਵਲੇਟਣਾ, ਪਰ ਜਦੋਂ ਇੱਕ ਵਾਰੀ ਸਟਾਰਟ ਹੋ ਗਿਆ ਫੇਰ ਤਾਂ ਮਾੜੀ ਜਿਹੀ ਰੱਸੀ ਤੇ ਦੋ ਬਲ ਦੇ ਓਕੇ ਆ, ਨਾ ਸਪਰਿੰਗ ਟੁੱਟਣ ਦਾ ਡਰ ਨਾ ਕੁਛ ਹੋਰ।
ਆਪਦੇ
ਮੈਨੂੰ ਤਾਂ ਲੱਗਦਾ ਕਾਹਦੀ ਛਿੜਕਣੀ ਆ ਤੁਸੀਂ ਕਹਿੰਦੇ।
ਆਪਦੇ ਸੰਦ ਦਾ ਆਪ ਨੂੰ ਹਿਸਾਬ ਹੁੰਦਾ।
ਪਹਿਲੀ ਵਾਰ ਰੇਸ ਘਟਾ ਲੈਂਦਾ ਦੀ, ਇੱਥੇ ਰੱਖ ਜਮਾ ਥੱਲੇ। ਹੁਣ ਲੈ ਰੱਬ ਦਾ ਨਾਂ ਤੇ ਉੱਠੂਗਾ, ਕਹਿ ਵਾਹਿਗੁਰੂ।
ਝੁੱਟ।
ਚੱਲ ਝੋਟਿਆ, ਕਿਉਂ ਛੱਡ ਦੇ ਚੋਕ, ਹੁਣ ਥੱਲੇ ਚੋਕ ਛੱਡ ਦੇ। ਚੱਲ ਹੁਣ ਹੁਣ ਉੱਠ ਖੜਨਾ। ਚੱਲ ਝੋਟਿਆ, ਹੁਣ ਬੇਇੱਜ਼ਤੀ ਨਾ ਕਰਾ ਦੀ। ਹੁਣ ਤਾਂ ਉੱਠ ਖੜੂ ਸਿਕੰਦਰ, ਹੁਣ ਤਾਂ ਅੱਧੀਆਂ ਰੱਸੀਆਂ ਵਲੇਟ ਲੈਂਦਾ ਬਸ ਬਹੁਤ ਆ।
ਹੂੰ।
ਚੱਲ ਚੱਲ ਝੋਟਿਆ ਚੱਲ, ਆ ਓ ਤੇਰੇ ਵਾਹ ਓ ਸਿਕੰਦਰਾ, ਚੱਲ ਆ ਜਾ। ਓਏ ਇਹਦੀ ਰੇਸ ਨਾ ਬਾਹਲੀ ਕਰੀ, ਇਹ ਪੈ ਪਾਣੀ ਘੱਟ ਕੱਢਦੀ ਆ, ਥੋੜਾ ਜਿਹਾ ਖਿੱਚਦੀ ਆ। ਕਿਉਂ ਇਹ ਸਰਾਗ ਬੋਲ, ਘੱਟ ਕਰ ਘੱਟ ਕਰ ਰੇਸ ਘੱਟ ਕਰ। ਚੱਲ ਉਹ ਪਹਿਲੇ ਬੈੱਡ ਤੇ ਹੋ ਜਾ, ਐ ਤੇ ਹੋ ਜਾ, ਪਿੱਛੇ ਹੋ ਜਾ ਮਾੜਾ ਜਿਹਾ, ਥਾਂ ਨਾ ਰਹਿ ਜੇ। ਥੋੜੀ ਰੇਸ ਕਰੀ ਬਸ, ਹੌਲੀ ਓਏ ਹੌਲੀ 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 ਤੋਰ, ਇੱਥੇ ਰੱਖ ਲੈ ਬਸ, ਜਮਾ ਸਹੀ ਆ। ਹੌਲੀ ਚੱਲ, ਕੋਈ ਨੀ, ਢੋਲ ਹੋਰ ਪੈ ਜੂ ਵੱਧ। ਉਹ ਤੇ ਰਹਿਣ ਦੇ ਕੰਨੀ ਵਾਲੇ ਤੇ, ਇਹ ਅੱਧੇ ਕੁ ਬੈੱਡ ਤੇ ਮਾਰ ਦਿਆ ਕਰ, ਅੱਧੇ ਕੁ ਤੇ ਇੱਥੇ ਅੱਧੇ ਕੁ ਬੈੱਡ ਤੇ ਮਾਰ ਦਿਆ ਕਰ। ਸਹੀ ਆ ਯਾਰ, ਕਾਮਯਾਬ ਲੱਗਦਾ ਬਾਈ ਸੌਦਾ ਮੈਨੂੰ ਤਾਂ ਆਹ ਪੈਪ ਦਾ। ਥਾਂ ਨਹੀਂ ਰਹਿਣ ਦਿੰਦੀ, ਪੂਰਾ ਧੁੰਦ ਬਣਾਉਂਦੀ ਆ। ਓਏ ਸਹੀ ਆ, ਓਕੇ ਲੱਗਿਆ ਰਹਿ। ਹਾਂਜੀ, ਤੇ ਰਾਤ ਆਪਣਾ ਬਾਹਰ ਰਹਿ ਗਿਆ ਸੀਗਾ, ਹਨੇਰਾ ਬਾਹਲਾ ਹੋ ਗਿਆ ਸੀ, ਅੱਠ ਵੱਜ ਗਏ ਸੀ, ਤੇ ਉਹਦਾ ਕਰਕੇ ਰਾਤ ਬੰਦ ਕਰਤੀ ਸਪਰੇਅ ਆਪਾਂ। ਤੇ ਅੱਜ ਸੁਬਾਹ ਲਾਤਾ ਸੀ, ਤੇ ਇੱਕ ਬੰਦਾ ਆ ਗਿਆ, ਇਹਦਾ ਰਹਿੰਦਾ ਸੀ ਦੋ ਕੁ ਕਿੱਲੇ, ਤੇ ਸੁਬਾਹ ਦੇ ਲੱਗੇ ਵੇ ਆ, ਤੇ ਅੱਜ ਨਿਬੇੜ ਦਿਆਂਗੇ ਮੇਰੇ ਹਿਸਾਬ ਨਾਲ ਦੋ ਕੁ ਘੰਟਿਆਂ 'ਚ, ਹੋਰ ਘੰਟੇ 'ਚ।
ਅੱਜ ਚੱਬਣਾਂਗੇ।
ਤੇ ਫੇਰ ਚੱਲਾਂਗੇ ਆਪਾਂ ਗਰਾਊਂਡ 'ਚ, ਫੁੱਟਬਾਲ ਦਾ ਚੱਲਦਾ ਮੈਚ ਉੱਥੇ, ਉੱਥੇ ਅੱਜ ਪੈਸੇ ਲਾਵਾਂਗੇ ਖਿਡਾਰੀਆਂ ਤੇ। ਤੇ ਇੱਥੇ ਵੀ ਇਹ ਵੀ ਪੰਜ ਸੌ ਪੰਜ ਹੀ ਆ, ਵਧੀਆ ਸੜਕੋ, ਸਸਤਾ ਪੈਂਦਾ ਗਾ, ਬਾਹਲੇ ਖਰਚੇ ਨਾਲ ਕੋਈ ਫਾਇਦਾ ਨਹੀਂ।
ਨਾਲ ਦੂਜੀ ਵੀ ਆ ਨਾਲ।
ਤੇ ਆਹ ਘਾਟਾਂ ਵਾਲੀ ਆ ਇੱਕ ਨਾਲ ਇਹ ਪਾ ਦਈਦੀ ਆ। ਤੇ ਮੱਕੀ 'ਚ ਪੂਰੀ ਜ਼ਬਰਦਸਤ ਆ, ਇਹਦੀ ਵੀ ਭਰ ਗਈ ਬਾਣ।
ਬਸ ਸੜਕ ਦਿੰਨੇ ਹੁਣ।
ਓਏ ਇੱਕ ਹੋਰ ਪਵਾਇਆ, ਇੱਕ ਪਵਾਇਆ ਬਸ।
ਜਾਨਾ ਤੂੰ?
ਹਾਂ ਫੇਰ।
ਤੈਡੀ ਕਾਹਲੀ ਕਾਹਦੀ ਆ ਤੈਨੂੰ ਜਾਣ ਦੀ?
ਇੱਕ ਮੈਂ ਪਾ ਦੂੰਗਾ, ਰਹਿ ਗਿਆ ਦੋ, ਅੱਧਾ ਕਿੱਲਾ।
ਅੱਧ ਵਿਚਾਲਿਓਂ ਭੈਣਾ ਇੱਕ ਖਿਡਾਰੀ ਮਿਸ ਹੋ ਜੂਗਾ।
ਮੈਂ ਮਸ਼ੀਨ ਤੇ ਉਹ ਕਰਨਾ,
ਉਹ ਕੋਈ ਨਹੀਂ, ਦੋ
ਹੂੰ
ਫੋਨ ਲਾਈ ਜਾਂਦਾ ਯਾਰ।
ਦੋ ਮਿੰਟਾਂ ਨਾਲ ਕੌਣ ਹੀ ਹੁੰਦਾ।
ਨਹੀਂ, ਮੇਰੀ ਸ਼ਰਟ ਖਰਾਬ ਕਰੇਗਾ, ਚਿੱਟੀ ਪਾਈ ਵੀ ਆ ਤੇ ਤਾਂ ਲਿਬੜਿਆ ਵਾ।
ਤੂੰ ਆਹ ਪਾ ਲਾ।
ਲਾ ਇਹ ਮੇਰੇ ਕਿੱਥੋਂ ਆਜੂ?
ਆਹ ਤਾਂ ਹੁਣ ਵਿੱਚ ਵਿਚਾਲੇ ਛੱਡਣ ਵਾਲਾ ਕੰਮ, ਨਾ ਉਹ ਪਾਸੇ ਨਾ ਉਹ ਪਾਸੇ।
ਓਏ ਬਾਬੂ ਨੂੰ ਫੋਨ ਲਾਈ ਦਾ, ਮੁੜ ਕੇ ਫੇਰ ਕਹੂ ਆਇਆ ਨਹੀਂ ਯਾਰ।
ਓ ਜਾ ਏ।
ਦੱਸ ਦੋ ਮਿੰਟ ਗਿਆ।